ਨਰਿੰਦਰ ਸਿੰਘ ਪਿੰਡ ਪਟਾਲ ਕਲਾਂ ਤੋਂ।
ਓਕੇ ਠੀਕ ਹੈ ਵੀਰੇ ਸਭ ਤੋਂ ਪਹਿਲਾਂ ਮੈਨੂੰ ਇੱਕ ਚੀਜ਼ ਦੱਸੋ, ਇੱਥੇ ਇੱਕ ਅੱਜ ਪੱਤਰਕਾਰ ਆਇਆ ਕੋਈ ਇੱਥੇ ਥੋੜਾ ਜਿਹਾ ਹੰਗਾਮਾ ਹੋਇਆ, ਉਹ ਕਹਿ ਰਹੇ
ਬਾਈ
ਅੱਗੇ ਆਜੋ ਕਹਿੰਦੀ ਸਾਰੇ ਆਜੋ ਯਾਰ ਕੰਮ ਬੰਦ ਹੋਣ ਡਿਆ
ਨੇ ਵੀ ਤਹਿਸੀਲ ਕੰਪਲੈਕਸ ਲਹਿਰਾ ਦੇ ਵਿੱਚ ਕੋਈ ਲੁੱਟ ਖਸੁੱਟ ਹੋ ਰਹੀ ਹੈ, ਠੀਕ ਹੈ ਨਾ? ਕੋਈ ਤੁਹਾਨੂੰ ਕਿਸੇ ਵੀ ਖੋਖੇ ਦੇ ਵਿੱਚ ਇੱਥੇ 27 ਚੈਂਬਰ ਨੇ, ਮੈਂ ਜੇ ਪ੍ਰੈਜ਼ੀਡੈਂਟ ਤੁਹਾਨੂੰ ਪੁੱਛਦਾ ਵੀ ਜੇ ਕਿਸੇ ਦਾ ਕੋਈ ਮੈਂਬਰ ਤੁਹਾਨੂੰ, ਜਿੰਨੇ ਵੀ ਤੁਸੀਂ ਖੜੇ ਹੋ ਬਈ ਜ਼ਿਮੀਦਾਰ, ਕਿਸੇ ਮੈਂਬਰ ਨੇ ਕੋਈ ਲੁੱਟ ਖਸੁੱਟ, ਕੋਈ ਰੇਟ ਵੱਧ?
ਸਾਡੇ ਨਾਲ ਬਾਈ ਜੀ ਕੋਈ ਲੁੱਟ ਖਸੁੱਟ ਨਹੀਂ ਹੋ ਰਹੀ। ਜਿੰਨੇ ਵੀ ਮੌਕੇ ਦੇ ਵਿੱਚ ਮੇਰੇ ਬਾਈ ਬੈਠੇ ਨੇ, ਸਾਡਾ ਰਲ ਕੇ ਸਾਥ ਦੇ ਰਹੇ ਨੇ, ਕਿਸੇ ਨਾਲ ਵੀ ਕੋਈ ਧੱਕਾ ਨਹੀਂ ਕਰ ਰਿਹਾ, ਸਹੀ ਤਰੀਕੇ ਨਾਲ ਚੱਲ ਰਹੇ ਨੇ। ਜਾਣ ਕੇ ਪੱਤਰਕਾਰ ਆ ਕੇ ਗਮਰਾਹ
ਸਾਰਿਆਂ ਦਾ ਰੇਟ ਜਾਇਜ਼ ਹੈ ਜੀ
ਬਿਲਕੁਲ ਸਭ ਦਾ ਜਾਇਜ਼ ਰੇਟ ਹੈ ਜੀ, ਸਹੀ ਕੰਮ ਹੋ ਰਿਹਾ, ਕੋਈ ਇਸ ਤੇ ਬੋਲਣ ਦੀ ਕੋਈ ਧੱਕਾ ਨਹੀਂ ਹੁੰਦਾ ਪਿਆ
ਕਰ ਰਹੇ ਨੇ। ਜਾਇਜ਼ ਰੇਟ ਹੈ ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ ਜਾਣ ਕੇ ਗਮਰਾਹ ਕਰ ਰਹੇ ਪੱਤਰਕਾਰ।
ਜਿਵੇਂ ਹੁਣ ਇਹਨਾਂ ਨੇ ਜਿਵੇਂ ਸਾਡੀ ਯੂਨੀਅਨ ਨੇ ਕਿਹਾ ਸੀ ਵੀ ਫਿਰ ਭਾਈ ਐਂ ਕਰਦੇ ਹਾਂ, ਅਸੀਂ ਕੰਮ ਬੰਦ ਕਰ ਦਿੰਦੇ ਹਾਂ, ਉਸ ਚੀਜ਼ ਦੇ ਵਿੱਚ ਤਾਂ ਤੁਹਾਡਾ ਪਬਲਿਕ ਦਾ ਨੁਕਸਾਨ ਦੇਖੋ ਅਸੀਂ ਨਹੀਂ ਕਰਨਾ ਚਾਹੁੰਦੇ
ਤੇ ਹੁਣ ਸਾਡੇ ਜ਼ਿਮੀਂਦਾਰਾਂ ਦੇ ਸਾਰਿਆਂ ਦੇ ਕੰਮ ਖੜੇ ਨੇ ਜੀ
ਉਸ ਦੇ ਵਿੱਚ ਸਾਡਾ ਨੁਕਸਾਨ ਹੈ ਜੀ ਕਿਉਂਕਿ ਸਾਡੇ ਕੋਲੇ ਕੱਲ ਦੀ ਛੁੱਟੀ ਹੈ, ਪਰਸੋਂ ਦੀ ਡੇਟ ਜਿਹੜੀ ਡੇਟ ਆ ਉਹ ਲਾਸਟ ਹੈ, ਇਸ ਦੇ ਵਿੱਚ ਸਾਡਾ ਨੁਕਸਾਨ ਹੈ।
ਠੀਕ ਹੈ ਅਸੀਂ ਵੀਰੇ ਬਿਲਕੁਲ ਵੀ ਨਹੀਂ ਕਰਨਾ ਚਾਹੁੰਦੇ
ਤੇ ਛੋਰੀ ਹੈ।
ਵਧੀਆ, ਸਾਰੀ ਪੁੱਛ ਗੁੱਛ ਕੱਲੇ ਕੱਲੇ ਫਾਰਮ ਦੀ ਕੱਲੀ ਕੱਲੀ ਪੁੱਛ ਗਿੱਛ ਕਰਕੇ ਫੇਰ ਹੀ ਅੱਗੇ ਫਿਲ ਕਰ ਰਹੇ ਨੇ। ਤਿੰਨ ਤਿੰਨ ਚਾਰ ਚਾਰ ਵਾਰ ਚੈੱਕ ਕਰਕੇ ਫਾਰਮ ਭਰ ਰਹੇ ਨੇ।
ਤਸਦੀਕ ਹੁੰਦੇ ਜਿਹੜੇ ਤਸਦੀਕ ਹੁੰਦੇ ਜਿਹੜੇ ਨੋਟਰੀ ਤੋਂ ਤਸਦੀਕ ਹੁੰਦੇ ਜਿਹੜੇ।
ਵੀਰੇ, ਸਰਕਾਰ ਨੇ 100 ਕਾਗਜ਼ ਕਰਿਆ ਪਿਆ ਇਹਦੇ ਵਿੱਚ 100 ਕਾਗਜ਼ ਲੱਗਦਾ।
ਠੀਕ ਹੈ ਜੀ ਅਸੀਂ ਇਹ ਗੱਲ ਕਹਿ ਰਹੇ ਹਾਂ।
ਮੇਰੀ ਬਣਾ ਇੱਧਰ ਯਾਰ, ਮੈਂ ਸਰਪੰਚ ਵੀ ਆ, ਨੰਬਰਦਾਰ ਵੀ ਆ। ਇੰਨੀ ਖੱਜਲ ਖਰਾਬੀ ਹੋ ਰਹੀ ਹੈ 100 ਕਾਗਜ਼ ਲੱਗਦਾ। ਇਹ ਵਕੀਲ ਸਾਡਾ ਸਾਥ ਨਹੀਂ ਦੇਣਗੇ ਤੇ ਅ, ਕਿਸੇ ਬੰਦੇ ਦੇ ਵੀ ਨਹੀਂ ਕਾਗਜ਼ ਨੋਮੀਨੇਸ਼ਨ ਪੂਰੇ ਹੋ ਸਕਦੇ।
ਸਾਡਾ ਸਾਥੀ ਵਕੀਲ ਦੇ ਰਹੇ ਨੇ।
ਹਾਂ ਸਾਰਾ ਜਾਇਜ਼ ਰੇਟ ਨੇ ਕੁਛ ਨਹੀਂ ਹੈਗਾ ਇੱਥੇ ਐਵੇਂ ਖੱਜਲ ਖਰਾਬੀ ਹੋ ਰਹੀ ਹੈ ਬਲੈਕਮੇਲ ਕਰਨ ਵਾਸਤੇ ਹੋ ਰਿਹਾ ਸਾਰਾ ਕੁਝ ਹਾਂਜੀ ਅਸੀਂ ਨੋਟਰੀ ਬਿਲਕੁਲ ਜਾਇਜ਼ ਪੈਸੇ ਲੈਣ ਡਿਆ ਕੋਈ ਕਿਸੇ ਪ੍ਰਕਾਰ ਦਾ ਕੋਈ ਚੱਕਰ ਨਹੀਂ ਹੈਗਾ
ਇੱਥੇ ਯਾਰ ਤਹਿਸੀਲ ਕੰਪਲੈਕਸ ਲਹਿਰਾ ਦੇਖੋ ਜਿੰਨਾ ਹੋ ਰਿਹਾ ਉਹਨਾਂ ਤੋਂ ਦੇਖੋ 27 ਚੈਂਬਰ ਨੇ 27 ਚੈਂਬਰ ਨੇ ਆਪਣੇ ਕੁਝ ਨੋਟਰੀ ਸਾਹਿਬਾਨ ਸੰਗਰੂਰ ਤੋਂ ਆਏ ਨੇ। ਆਈਓ ਮਾੜੇ ਜਿਹਾ ਆ ਸ਼ਰਮਾ ਜੀ ਆ ਜਾ ਯਾਰ ਇੱਕ ਮਿੰਟ ਸਾਡੇ ਕੁਝ ਨੋਟਰੀ ਸਾਹਿਬਾਨ ਨੇ ਜਿਹੜੇ ਸੰਗਰੂਰ ਤੋਂ ਆਏ ਨੇ, ਆਪਦਾ ਘਰ-ਬਾਰ ਛੱਡ ਕੇ ਫਿਰ ਰਹੇ ਨੇ। ਦੇਖੋ ਜਾਇਜ਼ ਫੀਸ ਚੱਲ ਰਹੀ ਆ, ਕੋਈ ਕਿਸੇ ਬੰਦੇ ਦੀ ਨਜਾਇਜ਼ ਫੀਸ ਨਹੀਂ ਚੱਲ ਰਹੀ ਠੀਕ ਹੈ ਨਾ?
ਨਹੀਂ ਜਾਇਜ਼ ਫੀਸ ਚਾਹੀਦੀ ਅਸੀਂ ਚਾਹੁੰਦੇ ਹਾਂ ਕੰਮ ਹੋਵੇ ਸਾਡਾ
ਚਲੋ ਉਹ ਤਾਂ ਕਾਗਜ਼ਾਂ ਮੁਤਾਬਕ ਹੈ ਅਗਲੇ
ਕਾਗਜ਼ਾਂ ਦੇ ਮੁਤਾਬਕ ਜਿੰਨੇ
ਉਰੇ ਕੋਈ ਲੋਕਲ
ਹੁਣ
ਫਾਈਲ ਸਾਰੇ
ਨੋਟਰੀ ਨਹੀਂ ਹੈਗਾ
12 ਵਜੇ ਦੇ ਖੱਜਲ ਹੁੰਦੇ ਆ
ਗੱਲ ਅਸੀਂ ਕਿਤਾ ਗੱਲ ਕੀ ਹੈ
ਜੇ ਨੋਟਰੀ ਨਾ ਆਉਣ ਤਾਂ ਸੰਗਰੂਰੋਂ ਜਾ ਕੇ ਟੈਸਟ ਕਰਾ ਕੇ ਲਿਆਉਣੇ ਪੈਣਗੇ ਇਹ ਵੀ।
ਆ ਮੈਂ ਫਾਈਲ ਲਈ ਖੜਾ ਜੀ। ਹੁਣ ਇਹ ਨੋਟਰੀ ਵਾਲੇ ਉਰੇ ਕ- ਬ- ਇੱਥੋਂ ਸਾਰੇ ਇਹਨਾਂ ਨੇ ਕਹਿ ਕੇ ਭਜਾ ਤੇ ਅਹ ਜੀ, ਜੇ ਇਹ ਰਹਿ ਗਿਆ, ਪਰਸੋਂ ਦੀ ਡੇਟ ਟੱਪ ਗਈ, ਉਹਦੀ ਮਾਂ ਦਾ ਕੀ ਜਾਊਗਾ ਜੀ? ਅਸੀਂ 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 ਫਿਰ ਫਾਰਮ ਭਰਨ ਕਿ ਨਹੀਂ ਰਹਿ ਜਾਂਗੇ। ਸਾਡੀ ਉਰੇ ਕੋਈ ਮਿਸਟੇਕ ਨਹੀਂ ਰਹਿੰਦੀ। ਇਹ ਬਾਰ-ਬਾਰ ਚੈੱਕ ਕਰਕੇ ਨੇ ਮੱਥਾ ਮਾਰਦੇ ਨੇ, ਰਾਤ ਦੇ 9 ਵੱਜ ਜਾਂਦੇ ਨੇ ਇਹਨਾਂ ਨੂੰ ਘਰ ਬਾਰ ਛੱਡ ਫਿਰ ਅਸੀਂ ਸੰਗਰੂਰ
ਇਹ ਗਲਤ ਗੱਲ ਹੈ ਪੱਤਰਕਾਰਾਂ ਦੀ
ਗਲਤ ਗੱਲ ਹੈ ਜੀ ਉਹਨਾਂ ਦਾ ਨੁਕ-
ਤੱਕ ਫਿਰ ਸੰਗਰੂਰ ਸੁਣਾਉਣ ਜਾਵਾਂਗੇ ਫਿਰ ਅਸੀਂ।
ਯਾਰ ਇਹ ਕੋਈ ਗੱਲ ਹੈ ਬੰਦਿਆਂ ਦੀ ਗੱਲ ਕਰੋ ਤੁਸੀਂ
ਉਹਦਾ ਕੁਝ ਨਹੀਂ ਜਾਣਾ ਬਾਈ।
ਪੱਤਰ ਜਾਂ ਹੋਰ ਕਰ ਲੈਣ ਜੀ।
ਇਹਨਾਂ ਦੇ ਲਈ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਉਹਨਾਂ ਲਾਓ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕਰ ਕਰ ਲਾਂਗੇ ਗੱਲ
ਇੱਦਾਂ ਦਾ
ਜਾਂ ਹੋਰ ਕਰੋ ਜੀ। ਆਪਾਂ ਇਹਨਾਂ ਨੂੰ ਬਾ- ਵੀਰਾਂ ਨੂੰ ਅਸੀਂ ਇਹ ਬੇਨਤੀ ਕਰਦੇ ਨੇ ਵੀ ਤੁਸੀਂ ਫਾਰਮ ਨਾ ਭਰਿਓ। ਉਹ ਪੱਤਰਕਾਰ ਹੈ ਜਿਹੜਾ ਆ ਕੇ ਉਰੇ ਬਹਿ ਜੇ ਉਹ 20 20 ਰੁਪਈਆਂ ਚ ਉਹ 20 20 ਰੁਪਈਆਂ ਚ ਭਰਾ ਦੇ, ਅਸੀਂ ਉਸ ਤੋਂ ਭਰਾ ਲਾਂਗੇ।
ਹਾਂ ਉਹਦੇ ਬੰਦੇ ਲਿਆ ਕੇ ਭਰਾ ਦੇ
ਹੈਗਾ ਕਿਹੜਾ ਪੱਤਰਕਾਰ? ਉਹਨੂੰ ਬੁਲਾਓ ਯਾਰ ਇੱਥੇ, ਉਹਦੇ ਨਾਲ ਗੱਲ ਕਰ ਲੈਂਦੇ ਆ ਉਹ ਲੈਂਦਾ ਵੱਧ ਪੈਸੇ
ਸਾਡੇ ਨਾਲ ਗੱਲ ਕਰਨ ਆ ਕੇ ਉਹ ਜਿਨ੍ਹਾਂ ਦਾ ਨੁਕਸਾਨ ਹੁੰਦਾ ਹੈ।
ਕਹਿਣ ਦਾ ਭਾਵ ਇਹੀ ਹੈ ਬਈ ਗੁੰਮਰਾਹ ਨਾ ਕਰੋ ਕੰਮ ਕਰਨ ਦੇ ਦਿਓ ਠੀਕ ਹੈ ਨਾ ਦਿਨ ਬਹੁਤ
ਗੁੰਮਰਾਹ ਨਾ ਕਰੋ ਜਾਇਜ਼ ਕੰਮ ਹੋਣ
ਬਹੁਤ ਚੰਗੇ ਤਰੀਕੇ ਨਾਲ ਕੰਮ ਹੋ ਰਿਹਾ ਹੈ।
ਥੋੜੇ ਨੇ ਬਹੁਤ ਥੋੜੇ ਦਿਨ ਨੇ ਕੰਮ ਕਰਨ ਦੇ
ਦਿਨ ਥੋੜੇ।
ਕੈਬਨ ਵਾਲੇ ਜਾਇਜ਼ ਪੈਸੇ ਲੈ ਰਹੇ ਹੈ ਮਿਹਨਤ ਹੈ ਸੈਂਕੜੋ ਕਾਗਜ਼ ਲੱਗਦਾ ਹੈ, ਜਿਹੜਾ ਸੈਂਕੜੋ ਕਾਗਜ਼ ਚੈੱਕ ਕਰ ਕਰਕੇ ਬਾਰ-ਬਾਰ ਚੈੱਕ ਕਰ ਕਰਕੇ ਭਰਿਆ ਜਾ ਰਿਹਾ ਹੈ।
ਜ਼ਿਮੀਦਾਰ ਆਪ ਮੰਨਣ ਲੱਗ ਰਹੇ ਨੇ ਜੀ।
ਕੋਈ ਲੁੱਟ ਖਸੁੱਟ ਨਹੀਂ ਹੈਗੀ ਇਹ ਤਾਂ ਗੁੰਮਰਾਹ ਕਰਨ ਵਾਲੀ ਗੱਲ ਹੈ ਤੇ ਲੋਕਾਂ ਨੂੰ ਹਰਾਸ ਕਰਨ ਵਾਲੀ ਗੱਲ ਹੈ ਕੋਈ ਦਿੱਕਤ ਨਹੀਂ 1% ਵੀ।